ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਰੁੱਗ। ਰੁੱਗ ਤਾਂ ਭਰੇ ਜਾਂਦੇ ਜੇ ਧੀ ਨੂੰ ਆਖ ਦੇਵੇ ਕੋਈ, ਨਾ ਜੰਮਦੀ ਤਾਂ ਚੰਗਾ ਸੀ। ਰੁੱਗ ਤਾਂ ਭਰੇ ਜਾਂਦੇ ਜੇ ਰੋਂਦੀ ਧੀ ਫੋਨ ਕਰ ਸਹੁਰਿਆਂ ਦਾ ਹਾਲ ਹਾਲ ਦੱਸੇ ਤਾਂ ਅੱਗੋਂ ਭਰਾ ਆਖੇ ਕਿ ਥੋੜ੍ਹਾ ਬਹੁਤਾ ਹੁੰਦਾ ਹੀ ਹੈ। ਰੁੱਗ ਤਾਂ ਭਰੇ ਜਾਂਦੇ ਜੇ ਪੇਕੀ ਬੈਠੀ ਧੀ ਨੂੰ ਰੋਜ਼ ਸੁਣਾਇਆ ਜਾਵੇ ਕਿ ਉਧਰਲੀਆਂ ਕਿਧਰੇ ਨਹੀਂ ਵੱਸਦੀਆਂ। ਰੁੱਗ ਤਾਂ ਭਰੇ ਜਾਂਦੇ ਜੇ ਬਾਂਝ ਹੋਣ ਤੇ ਛੋਟੀ ਭੈਣ ਦਾ ਰਿਸ਼ਤਾ ਘਰ ਵਾਲੇ ਨੂੰ ਹੋ ਜੇ। ਰੁੱਗ ਤਾਂ ਭਰੇ ਜਾਂਦੇ ਧੀ ਨੂੰ ਰੰਡੀ ਭਾਬੀ ਰੋਜ਼ ਆਖੇ ਕਿ ਰੰਡਾਪਾ ਕੱਟਣ ਇੱਥੇ ਹੀ ਆਉਣਾ ਸੀ। ਰੁੱਗ ਤਾਂ ਭਰੇ ਜਾਂਦੇ ਜੇ ਕਾਲਜੇ ਦੇ ਰੁੱਗ ਨੂੰ ਕੋਈ ਖੋਹ ਕੇ ਲੈ ਜਾਵੇ ਤੇ ਸਾਰੀ ਉਮਰ ਧੀ ਕਚਹਿਰੀਆਂ 'ਚ ਧੱਕੇ ਖਾਵੇ। ਕਾਸ਼ ਕਾਸ਼ ਪਾਇਆ ਹੁੰਦਾ ਧੀਆਂ ਦੇ ਪੱਲੇ ਰੁੱਗ ਮੋਹ ਦਾ, ਤਾਂ ਉਹਨਾਂ ਦੇ ਕਲੇਜੇ ਰੁੱਗ ਨਾ ਭਰੇ ਜਾਂਦੇ। ਧੰਨਵਾਦ।